ਪੰਜਾਬ ਦੇ ਪਿੰਡ ਖੇੜਾਪੁਰ ਦੇ ਵਿਚਕਾਰ, ਜਿੱਥੇ ਖੇਤਾਂ ਦੀ ਹਰਿਆਲੀ ਅਤੇ ਧੂੜੀਆਂ ਗਲੀਆਂ ਮਿਲਦੀਆਂ ਸਨ, ਇੱਕ ਸਾਦਾ ਜਿਹਾ ਘਰ ਸੀ ਜਿੱਥੇ ਰਹਿੰਦਾ ਸੀ ਪੱਚੀ ਸਾਲ ਦਾ ਨੌਜਵਾਨ ਹਰਮਨ ਸਿੰਘ। ਹਰਮਨ ਕੋਈ ਸਧਾਰਨ ਨੌਜਵਾਨ ਨਹੀਂ ਸੀ। ਨਿਹੰਗ ਸਿੰਘ ਦੇ ਬਾਣੇ ਵਿੱਚ ਸਜਿਆ, ਉਸ ਦੇ ਸਿਰ ਤੇ ਨੀਲੀ ਦਸਤਾਰ, ਪਹਿਰਾਵੇ ਵਿੱਚ ਨੀਲਾ ਚੋਲਾ ਅਤੇ ਹੱਥ ਵਿੱਚ ਚਮਕਦੀ ਕੁਹਾੜੀ। ਹਰ ਸਵੇਰੇ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਉਸ ਦੇ ਘਰ ਦੇ ਛੋਟੇ ਜਿਹੇ ਅੰਗਣ ਵਿੱਚ ਪੈਂਦੀਆਂ, ਹਰਮਨ ਪੰਜਾਂ ਬਾਣੀਆਂ ਦਾ ਪਾਠ ਕਰਦਾ। ਉਸ ਦੀ ਆਵਾਜ਼ ਵਿੱਚ ਅਜੀਬ ਜਿਹੀ ਤਾਕਤ ਸੀ, ਜਿਵੇਂ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸ਼ਬਦਾਂ ਨਾਲ ਇੱਕ ਅਟੂਟ ਸੰਬੰਧ ਜੋੜ ਰਿਹਾ ਹੋਵੇ। ਪੰਜਾਂ ਬਾਣੀਆਂ ਤੋਂ ਬਾਅਦ ਉਹਨੇ ਸੁਖਮਨੀ ਸਾਹਿਬ ਅਤੇ ਚੰਡੀ ਦੀ ਵਾਰ ਦਾ ਪਾਠ ਕੀਤਾ ਅਤੇ ਫਿਰ ਅਰਦਾਸ ਕਰਕੇ ਕੁਹਾੜੀ ਹੱਥ ਵਿੱਚ ਚੁੱਕ ਕੇ ਘਰੋਂ ਬਾਹਰ ਨਿਕਲ ਪਿਆ। ਹਰਮਨ ਦੀ ਮੰਜ਼ਿਲ ਸੀ ਪਿੰਡ ਦੇ ਬਾਹਰ ਖੇਤਾਂ ਦੇ ਵਿਚਕਾਰ ਬਣੀ ਇੱਕ ਪੁਰਾਣੀ ਸ਼ਰਧਾ ਦੀ ਜਗ੍ਹਾ, ਨਿਗਾਹੇ ਵਾਲੇ ਪੀਰ ਦੀ ਦਰਗਾਹ। ਇਹ ਦਰਗਾਹ ਸਦੀਆਂ ਤੋਂ ਪਿੰਡ ਵਾਸੀਆਂ ਦੇ ਲਈ ਸ਼ਰਧਾ ਦਾ ਕੇਂਦਰ ਸੀ। ਲੋਕ ਇੱਥੇ ਦੂਰੋਂ ਦੂਰੋਂ ਆਉਂਦੇ, ਚਾਦਰਾਂ ਚੜਾਉਂਦੇ ਅਤੇ ਮੁਰਾਦਾਂ ਮੰਗਦੇ। ਕਹਿੰਦੇ ਸਨ ਕਿ ਨਿਗਾਹੇ ਵਾਲੇ ਪੀਰ ਦੀ ਨਜ਼ਰ ਵਿੱਚ ਜਾਦੂ ਸੀ, ਜੋ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੀ ਸੀ। ਹਰ ਜੇਠ ਦੇ ਮਹੀਨੇ ਵਿੱਚ ਇੱਥੇ ਵੱਡਾ ਮੇਲਾ ਲੱਗਦਾ, ਜਿੱਥੇ ਸੰਗਤਾਂ ਦੀ ਭੀੜ ਉਮੜਦੀ। ਪਰ ਹਰਮਨ ਦੇ ਮਨ ਵਿੱਚ ਇਸ ਦਰਗਾਹ ਪ੍ਰਤੀ ਕੋਈ ਸਤਿਕਾਰ ਨਹੀਂ ਸੀ। ਉਸ ਦੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਕੋਈ ਅੰਦਰੂਨੀ ਆਵਾਜ਼ ਉਸ ਨੂੰ ਕੁਝ ਕਰਨ ਲਈ ਉਕਸਾ ਰਹੀ ਹੋਵੇ। ਜਦੋਂ ਦਰਗਾਹ ਦੇ ਨੇੜੇ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਉੱਥੇ ਪਹਿਲਾਂ ਹੀ ਜੋ ਕਿ ਬਹੁਤ ਸਾਰੇ ਲੋਕ ਖੜੇ ਸੀ। ਕੋਈ ਮੱਥਾ ਟੇਕ ਰਿਹਾ ਸੀ, ਕੋਈ ਚਾਦਰ ਚੜਾਉਣ ਦੀ ਤਿਆਰੀ ਕਰ ਰਿਹਾ ਸੀ। ਹਰਮਨ ਨੇ ਇੱਕ ਪਲ ਰੁਕ ਕੇ ਦਰਗਾਹ ਵੱਲ ਦੇਖਿਆ ਅਤੇ ਬਿਨਾਂ ਕਿਸੇ ਹਿਚਕਿਚਾਹਟ ਦੇ ਉਸਨੇ ਕੁਹਾੜੀ ਚੁੱਕੀ ਅਤੇ ਦਰਗਾਹ ਦੀਆਂ ਚਾਦਰਾਂ ਨੂੰ ਖਿੱਚ ਕੇ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ। ਪਿੰਡ ਵਾਸੀ ਹੈਰਾਨ ਰਹਿ ਗਏ। ਇੱਕ ਬੁੱਢੀ ਔਰਤ ਚੀਕੀ, "ਓਏ ਮੁੰਡਿਆ, ਤੂੰ ਇਹ ਕੀ ਕਰ ਰਿਹਾ ਹੈ? ਤੂੰ ਇਸ ਤੋਂ ਪਹਿਲਾਂ ਵੀ ਇੱਕ ਸੌ ਇੱਕ ਮੜੀਆਂ ਢਾਹ ਚੁੱਕਿਆ ਹੈ। ਕਿ ਲੋਕਾਂ ਦੇ ਖੇਤਾਂ ਵਿੱਚ ਜਾਣਾ ਹੈ, ਉੱਥੇ ਸਾਡੇ ਜਠੇਰਿਆਂ ਦੀਆਂ ਜਿਹੜੀਆਂ ਮੜੀਆਂ ਬਣੀਆਂ ਹੁੰਦੀਆਂ ਨੇ, ਤੂੰ ਆਪਣੀ ਕੁਹਾੜੀ ਦੇ ਨਾਲ ਉਸ ਨੂੰ ਤੋੜ ਦਿੰਦਾ ਹੈ, ਉਸ ਨੂੰ ਢਾਹ ਦਿੰਦਾ ਹੈ। ਇਹ ਨਿਗਾਹੇ ਵਾਲੇ ਪੀਰ ਦੀ ਦਰਗਾਹ ਹੈ, ਪੰਜ ਸੌ ਸਾਲ ਪੁਰਾਣੀ। ਸਾਡੀਆਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਹਨ।" ਇੱਕ ਨੌਜਵਾਨ ਅੱਗੇ ਵਧਿਆ ਤੇ ਹਰਮਨ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਅਤੇ ਹਰਮਨ ਨੂੰ ਕਿਹਾ ਕਿ ਹਰਮਨ, ਤੂੰ ਇਹ ਕੰਮ ਨਾ ਕਰ। ਤੂੰ ਇਸ ਤੋਂ ਪਹਿਲਾਂ ਵੀ ਇਦਾਂ ਦੇ ਬਹੁਤ ਕੰਮ ਕਰ ਚੁੱਕਿਆ ਹੈ, ਸਾਡੀਆਂ ਮੜੀਆਂ ਵੀ ਢਾਹ ਚੁੱਕਿਆ ਹੈ, ਪਰ ਸਾਡੇ ਆਸਥਾ ਦਾ ਕੇਂਦਰ ਹੈ, ਤੂੰ ਇਸ ਦਰਗਾਹ ਨੂੰ ਨਾ ਤੋੜ। ਪਰ ਹਰਮਨ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਉਸਨੇ ਕਿਸੇ ਦੀ ਗੱਲ ਨਾ ਸੁਣੀ। ਪਿੰਡ ਦੀ ਭੀੜ ਇਕੱਠੀ ਹੋਣ ਲੱਗੀ। ਕੋਈ ਹਰਮਨ ਨੂੰ ਗਾਲਾਂ ਕੱਢ ਰਿਹਾ ਸੀ, ਕੋਈ ਕੁਝ ਬੋਲ ਰਿਹਾ ਸੀ, ਕੋਈ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੁੰਡਿਆ, ਤੇਰੇ ਨਾਲ ਬਹੁਤ ਮਾੜਾ ਹੋਵੇਗਾ, ਤੂੰ ਇਸ ਤੋਂ ਪਹਿਲਾਂ ਵੀ ਕਿੰਨੇ ਪਾਪ ਕਮਾ ਚੁੱਕਿਆ ਹੈ, ਨਿਗਾਹੇ ਵਾਲੇ ਪੀਰ ਦੀ ਬੇਅਦਬੀ ਨਾ ਕਰ। ਪਰ ਹਰਮਨ ਨਹੀਂ ਰੁਕਿਆ। ਉਸਨੇ ਕੁਹਾੜੀ ਨਾਲ ਦਰਗਾਹ ਦੀਆਂ ਕੰਧਾਂ ਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਇੱਟਾਂ ਡਿੱਗਣ ਲੱਗੀਆਂ, ਧੂੜ ਦਾ ਗੁਬਾਰ ਉੱਠਿਆ। ਪੂਰਾ ਪਿੰਡ ਹੈਰਾਨ ਸੀ। ਅਤੇ ਫਿਰ ਜਦੋਂ ਦਰਗਾਹ ਦੀ ਕੰਧ ਪੂਰੀ ਤਰ੍ਹਾਂ ਡਿੱਗ ਪਈ ਤਾਂ ਜ਼ਮੀਨ ਦੇ ਵਿੱਚੋਂ ਇੱਕ ਪੁਰਾਣਾ ਮਟਕਾ ਨਿਕਲਿਆ। ਹਰਮਨ ਨੇ ਮਟਕੇ ਨੂੰ ਚੁੱਕਿਆ ਤੇ ਬਿਨਾਂ ਕੁਝ ਕਹੇ ਘਰ ਵੱਲ ਤੁਰ ਪਿਆ। ਪਿੰਡ ਵਾਸੀ ਜੋ ਕਿ ਉਸ ਦੇ ਪਿੱਛੇ-ਪਿੱਛੇ ਆਏ, ਸਾਰੇ ਹੈਰਾਨ ਪਰੇਸ਼ਾਨ ਸਨ ਕਿ ਇਸ ਮਟਕੇ ਵਿੱਚ ਕੀ ਰਾਜ ਲੁਕਿਆ ਹੈ। ਉਹ ਸੋਚਣ ਲੱਗੇ। ਜੀ ਹਾਂ, ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਿਰਕਾਰ ਹਰਮਨ ਨੇ ਜਦੋਂ ਨਿਗਾਹੇ ਵਾਲੇ ਪੀਰ ਦੀ ਦਰਗਾਹ ਤੋੜੀ ਤਾਂ ਉਸ ਤੋਂ ਬਾਅਦ ਉਸ ਨੂੰ ਉਸ ਮਟਕੇ ਦੇ ਵਿੱਚ ਕੀ ਮਿਲਿਆ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰਮਨ ਸਿੰਘ ਦਾ ਜਨਮ ਖੇੜਾਪੁਰ ਦੇ ਇੱਕ ਸਧਾਰਨ ਪਰਿਵਾਰ ਵਿੱਚ ਹੋਇਆ ਸੀ। ਉਸ ਦੇ ਪਿਤਾ ਸਰਦਾਰ ਬਲਦੇਵ ਸਿੰਘ ਇੱਕ ਛੋਟੇ ਜਿਹੇ ਕਿਸਾਨ ਸਨ, ਜਿਨ੍ਹਾਂ ਕੋਲ ਸਿਰਫ ਸੱਤ ਏਕੜ ਜ਼ਮੀਨ ਸੀ। ਉਸ ਦੀ ਮਾਂ ਬੀਬੀ ਅਮਰਜੀਤ ਕੌਰ ਪਿੰਡ ਦੇ ਅਮੀਰ ਘਰਾਂ ਦੇ ਵਿੱਚ ਮਜ਼ਦੂਰੀ ਕਰਦੀ ਸੀ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ। ਮਿਹਨਤ ਦੇ ਬਾਵਜੂਦ ਪਰਿਵਾਰ ਦੀ ਮਾਲੀ ਹਾਲਤ ਕਮਜ਼ੋਰ ਸੀ। ਬਲਦੇਵ ਸਿੰਘ ਅਤੇ ਅਮਰਜੀਤ ਕੌਰ ਦੋਵੇਂ ਨਿਗਾਹੇ ਵਾਲੇ ਪੀਰ ਦੇ ਪੱਕੇ ਸ਼ਰਧਾਲੂ ਸਨ। ਹਰ ਵੀਰਵਾਰ ਨੂੰ ਉਹ ਦਰਗਾਹ ਜਾਂਦੇ, ਚਾਦਰਾਂ ਚੜਾਉਂਦੇ ਅਤੇ ਬਿਹਤਰ ਜੀਵਨ ਦੀਆਂ ਅਰਦਾਸਾਂ ਕਰਦੇ। ਹਰਮਨ ਜਦੋਂ ਛੋਟਾ ਸੀ, ਅਕਸਰ ਮਾਂ-ਪਿਓ ਦੇ ਨਾਲ ਦਰਗਾਹ ਜਾਂਦਾ। ਜੇਠ ਦੇ ਮਹੀਨੇ ਵਿੱਚ ਲੱਗਣ ਵਾਲੇ ਮੇਲੇ ਦੀ ਰੌਣਕ, ਭੀੜ ਅਤੇ ਚਾਦਰਾਂ ਦੇ ਰੰਗ ਉਸ ਨੂੰ ਆਕਰਸ਼ਿਤ ਕਰਦੇ। ਪਰ ਜਿਵੇਂ-ਜਿਵੇਂ ਉਹ ਵੱਡਾ ਹੋਇਆ, ਉਸ ਦੇ ਮਨ ਵਿੱਚ ਸਵਾਲ ਉੱਠਣ ਲੱਗੇ ਕਿ ਜੇ ਨਿਗਾਹੇ ਵਾਲਾ ਪੀਰ ਇੰਨਾ ਸ਼ਕਤੀਸ਼ਾਲੀ ਹੈ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਕਿਉਂ? ਸਾਡੇ ਪੁਰਖਿਆਂ ਨੇ ਸਦੀਆਂ ਤੋਂ ਇਸ ਦਰਗਾਹ ਦੀ ਸੇਵਾ ਕੀਤੀ ਹੈ, ਪਰ ਸਾਡੇ ਹਾਲਾਤ ਵਿੱਚ ਕੋਈ ਸੁਧਾਰ ਕਿਉਂ ਨਹੀਂ ਹੋਏ? ਹਰਮਨ ਦੀ ਜ਼ਿੰਦਗੀ ਉਦੋਂ ਬਦਲੀ ਜਦੋਂ ਉਸ ਦੀ ਮੁਲਾਕਾਤ ਪਿੰਡ ਦੇ ਗੁਰਦੁਆਰੇ ਦੇ ਗ੍ਰੰਥੀ ਭਾਈ ਜਸਵਿੰਦਰ ਸਿੰਘ ਦੇ ਨਾਲ ਹੋਈ। ਜਸਵਿੰਦਰ ਸਿੰਘ ਨੇ ਹਰਮਨ ਨੂੰ ਸਿੱਖ ਇਤਿਹਾਸ, ਗੁਰਬਾਣੀ ਅਤੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦੇ ਨਾਲ ਜੋੜਿਆ। ਉਸ ਨੇ ਜਪਜੀ ਸਾਹਿਬ ਦੀਆਂ ਤੁਕਾਂ ਸਮਝਾਈਆਂ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਪਰਮਾਤਮਾ ਨੂੰ ਕਿਸੇ ਇੱਕ ਜਗ੍ਹਾ ਜਾਂ ਇਸ ਮੂਰਤੀ ਦੇ ਵਿੱਚ ਸੀਮਿਤ ਨਹੀਂ ਕੀਤਾ ਜਾ ਸਕਦਾ। ਪਰਮਾਤਮਾ ਤਾਂ ਸਰਬ ਵਿਆਪਕ ਹੈ। ਇਹ ਸ਼ਬਦ ਹਰਮਨ ਦੇ ਮਨ ਵਿੱਚ ਘਰ ਕਰ ਗਏ। ਉਸ ਨੇ ਗੁਰਬਾਣੀ ਪੜ੍ਹਨੀ ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਸਿੱਖਣੀ ਸ਼ੁਰੂ ਕਰ ਦਿੱਤੀ। ਬਾਈ ਸਾਲ ਦੀ ਉਮਰ ਵਿੱਚ ਉਸ ਨੇ ਅੰਮ੍ਰਿਤ ਛਕ ਲਿਆ ਅਤੇ ਖਾਲਸਾ ਪੰਥ ਦੇ ਰਾਹ ਦੇ ਉੱਪਰ ਚੱਲ ਪਿਆ। ਅੰਮ੍ਰਿਤ ਛਕਣ ਤੋਂ ਬਾਅਦ ਉਸ ਦੇ ਮਨ ਵਿੱਚ ਇੱਕ ਨਵੀਂ ਤਾਕਤ ਜਾਗੀ, ਪਰ ਇੱਕ ਗੱਲ ਉਸ ਨੂੰ ਹਮੇਸ਼ਾ ਖਟਕਦੀ ਸੀ। ਪਿੰਡ ਦੇ ਗੁਰਦੁਆਰੇ ਵਿੱਚ ਸੰਗਤ ਘੱਟ ਆਉਂਦੀ ਸੀ, ਜਦਕਿ ਨਿਗਾਹੇ ਵਾਲੇ ਪੀਰ ਦੀ ਦਰਗਾਹ ਤੇ ਹਰ ਵੀਰਵਾਰ ਨੂੰ ਹੀ ਭੀੜ ਜੋ ਹੈ ਉਹ ਲੱਗ ਜਾਂਦੀ ਸੀ। ਹਰਮਨ ਦੀ ਜ਼ਿੰਦਗੀ ਨੂੰ ਅਜੇ ਹੋਰ ਅਜਮਾਇਸ਼ਾਂ ਦਾ ਸਾਹਮਣਾ ਕਰਨਾ ਸੀ। ਜਦੋਂ ਵੀਹ ਸਾਲ ਦਾ ਸੀ ਤਾਂ ਉਸਦੇ ਪਿਤਾ ਬਲਦੇਵ ਸਿੰਘ ਨੂੰ ਕੈਂਸਰ ਦੀ ਬਿਮਾਰੀ ਦਾ ਪਤਾ ਲੱਗਾ। ਇਸ ਖਬਰ ਨੇ ਪਰਿਵਾਰ ਨੂੰ ਤਹਿਸ-ਨਹਿਸ ਕਰ ਦਿੱਤਾ। ਇਲਾਜ ਦੇ ਲਈ ਪੈਸੇ ਵੀ ਨਹੀਂ ਸਨ, ਫਿਰ ਵੀ ਉਹਨਾਂ ਨੇ ਜ਼ਮੀਨ ਵੇਚੀ, ਦਿੱਲੀ ਦੇ ਏਮਸ ਅਤੇ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਵਿੱਚ ਇਲਾਜ ਕਰਵਾਇਆ, ਪਰ ਕੋਈ ਫਾਇਦਾ ਨਾ ਹੋਇਆ। ਇਲਾਜ ਦੇ ਦੌਰਾਨ ਬਲਦੇਵ ਸਿੰਘ ਦੀ ਮੌਤ ਵੀ ਹੋਈ। ਇਸ ਨਾਲ ਹਰਮਨ ਅਤੇ ਉਸ ਦੀ ਮਾਂ ਅਮਰਜੀਤ ਕੌਰ ਦੁੱਖਾਂ ਦੇ ਸਾਗਰ ਦੇ ਵਿੱਚ ਡੁੱਬ ਗਏ। ਅਮਰਜੀਤ ਕੌਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਪਰਿਵਾਰ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਪਿੰਡ ਦੇ ਕੁਝ ਗੁੰਡੇ ਉਸ ਨੂੰ ਤੰਗ ਕਰਨ ਲੱਗੇ। ਤੂੰ ਜਵਾਨ ਹੈ, ਤੂੰ ਸਾਡੇ ਨਾਲ ਗੱਲਬਾਤ ਕਰ। ਉਹ ਕਹਿੰਦੇ। ਅਮਰਜੀਤ ਨੇ ਵੀ ਇਹ ਸਭ ਸਹਿਣ ਕੀਤਾ, ਪਰ ਉਸ ਦੀ ਹਿੰਮਤ ਟੁੱਟਣ ਲੱਗੀ। ਪਿੰਡ ਵਾਸੀਆਂ ਨੇ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਹਰਮਨ ਨੇ ਨਿਗਾਹੇ ਵਾਲੇ ਪੀਰ ਦਾ ਵਿਰੋਧ ਕੀਤਾ, ਇਸ ਕਰਕੇ ਪਰਿਵਾਰ ਨਾਲ ਇਹ ਮੁਸੀਬਤਾਂ ਆਈਆਂ। ਆਖਿਰਕਾਰ ਇੱਕ ਦਿਨ ਅਮਰਜੀਤ ਕੌਰ ਨੇ ਦੁੱਖ ਅਤੇ ਅਪਮਾਨ ਨੂੰ ਨਾ ਸਹਿਣ ਕਰਦਿਆਂ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਹੁਣ ਹਰਮਨ ਘਰ ਦੇ ਵਿੱਚ ਬਿਲਕੁਲ ਇਕੱਲਾ ਹੋ ਗਿਆ। ਹਰਮਨ ਦੀ ਪੱਚੀ ਸਾਲ ਦੀ ਉਮਰ, ਹੁਣ ਘਰ ਵਿੱਚ ਬਿਲਕੁਲ ਇਕੱਲਾ ਸੀ। ਪਿੰਡ ਵਿੱਚ ਇੱਕ ਬੀਬੀ ਕਰਤਾਰ ਕੌਰ, ਜੋ ਕਿ ਨਿਗਾਹੇ ਵਾਲੇ ਪੀਰ ਦੀ ਸੇਵਾ ਕਰਦੀ ਸੀ, ਉਸਨੇ ਕਿਹਾ ਕਿ ਦੇਖਿਆ, ਤੂੰ ਪੀਰ ਦੀ ਦਰਗਾਹ ਦਾ ਵਿਰੋਧ ਕੀਤਾ ਸੀ, ਇਸ ਕਰਕੇ ਤੇਰੇ ਨਾਲ ਇਹ ਸਭ ਵਾਪਰਿਆ। ਹਰਮਨ ਦੇ ਮਨ ਵਿੱਚ ਗੁੱਸਾ ਅਤੇ ਤਕੜੀ ਸੋਚ ਜਾਗ ਪਈ। ਜੇ ਨਿਗਾਹੇ ਵਾਲਾ ਪੀਰ ਸੱਚਾ ਹੈ ਤਾਂ ਉਹ ਮੇਰੇ ਨਾਲ ਇਹ ਸਭ ਕਿਉਂ ਕਰ ਰਿਹਾ ਹੈ? ਜੇ ਇਹ ਝੂਠ ਹੈ ਤਾਂ ਇਸ ਦਰਗਾਹ ਦਾ ਇੱਥੇ ਹੋਣ ਦਾ ਕੀ ਫਾਇਦਾ? ਜੇਕਰ ਨਿਗਾਹੇ ਵਾਲੇ ਪੀਰ ਦੇ ਵਿੱਚ ਇੰਨੀ ਤਾਕਤ ਹੈ ਤਾਂ ਮੇਰੇ ਪਿਤਾ ਨੇ ਸਾਰੀ ਉਮਰ ਹੀ ਉਸ ਦੀ ਸੇਵਾ ਕੀਤੀ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਕਿਉਂ ਨਹੀਂ ਆਈ? ਉਹ ਸਾਰੀ ਉਮਰ ਦਿਹਾੜੀ ਮਜ਼ਦੂਰੀ ਹੀ ਕਰਦੇ ਰਹੇ। ਮੇਰੀ ਮਾਤਾ ਜੋ ਲੋਕਾਂ ਦੇ ਘਰਾਂ ਵਿੱਚ, ਅਮੀਰ ਘਰਾਂ ਦੇ ਵਿੱਚ ਕੰਮ ਕਰਦੀ ਰਹੀ। ਮੇਰੇ ਪਿਤਾ ਜੋ ਕਿ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝਦੇ ਜੂਝਦੇ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਅਸੀਂ ਕੋਈ ਕਿਸੇ ਵੀ ਚੀਜ਼ ਦੀ ਕਸਰ ਨਹੀਂ ਛੱਡੀ ਉਹਨਾਂ ਦਾ ਇਲਾਜ ਕਰਵਾਉਣ ਦੇ ਵਿੱਚ। ਅਸੀਂ ਆਪਣੀ ਸਾਰੀ ਜਮ੍ਹਾਂ ਪੂੰਜੀ ਵੇਚ ਦਿੱਤੀ। ਉਸ ਤੋਂ ਬਾਅਦ ਮੇਰੀ ਮਾਂ ਤੇ ਮੈਂ ਇਕੱਲੇ ਰਹਿ ਗਏ। ਮੇਰੀ ਮਾਂ ਨੂੰ ਪਿੰਡ ਦੇ ਗੁੰਡਿਆਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਮੇਰੀ ਮਾਂ ਵੀ ਆਤਮ ਹੱਤਿਆ ਕਰ ਗਈ। ਪਰ ਹੁਣ ਇੱਥੇ ਇਸ ਦਰਗਾਹ ਦਾ ਹੋਣ ਦਾ ਕੀ ਫਾਇਦਾ, ਜਦੋਂ ਇਹ ਦਰਗਾਹ ਕਿਸੇ ਦਾ ਕੋਈ ਫਾਇਦਾ ਹੀ ਨਹੀਂ ਕਰ ਸਕਦੀ, ਫਿਰ ਕਿਉਂ ਲੋਕਾਂ ਦਾ ਇੱਥੇ ਵਕਤ ਗਵਾਇਆ ਜਾਵੇ? ਉਸ ਤੋਂ ਬਾਅਦ ਉਸ ਦੇ ਮਨ ਦੇ ਵਿੱਚ ਇਹ ਆ ਗਈ ਕਿ ਇਹ ਸਭ ਲੋਕ ਪਖੰਡ ਕਰਦੇ ਨੇ। ਜਗ੍ਹਾ ਜਗ੍ਹਾ ਸਭ ਤੋਂ ਪਹਿਲਾਂ ਉਸਨੇ ਜਿੰਨੀਆਂ ਵੀ ਮੜੀਆਂ ਬਣੀਆਂ ਹੋਈਆਂ ਸੀ ਖੇਤਾਂ ਦੇ ਵਿੱਚ, ਉੱਥੇ ਜਾਇਆ ਕਰੇ, ਉਹਨਾਂ ਮੜੀਆਂ ਨੂੰ ਤੋੜਿਆ ਕਰੇ। ਮੜੀਆਂ ਨੂੰ ਤੋੜ ਕੇ ਉਹਨਾਂ ਇੱਟਾਂ ਦਾ ਕਿਸੇ ਗਰੀਬ ਨੂੰ, ਕਿਸੇ ਨੂੰ ਘਰ ਬਣਾਉਣ ਨੂੰ ਜਾਂ ਫਿਰ ਗੁਰੂ ਘਰ ਦੇ ਵਿੱਚ ਜਾਂ ਫਿਰ ਹੋਰ ਧਾਰਮਿਕ ਸਥਾਨ ਦੇ ਉੱਪਰ ਰੱਖਿਆ ਜਾਇਆ ਕਰੇ। ਇੱਕ ਸੌ ਇੱਕ ਮੜੀਆਂ ਢਾਉਣ ਤੋਂ ਬਾਅਦ ਆਖਰਕਾਰ ਉਸਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ ਕਿ ਇਸ ਦਰਗਾਹ ਨੂੰ ਵੀ ਇੱਕ ਦਿਨ ਮੈਂ ਤੋੜਾਂਗਾ। ਇੱਕ ਸਵੇਰੇ ਹਰਮਨ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਪੰਜਾਂ ਬਾਣੀਆਂ ਅਤੇ ਸੁਖਮਨੀ ਸਾਹਿਬ ਅਤੇ ਚੰਡੀ ਦੀ ਵਾਰ ਦਾ ਪਾਠ ਕੀਤਾ। ਅਰਦਾਸ ਕਰਕੇ ਉਸਨੇ ਕੁਹਾੜੀ ਚੁੱਕੀ ਅਤੇ ਸਿੱਧਾ ਨਿਗਾਹੇ ਵਾਲੇ ਪੀਰ ਦੀ ਦਰਗਾਹ ਵੱਲ ਤੁਰ ਪਿਆ। ਪਿੰਡ ਵਾਸੀਆਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਹਰਮਨ ਦੀਆਂ ਅੱਖਾਂ ਦੇ ਵਿੱਚ ਅੱਗ ਸੀ। ਉਸਨੇ ਚਾਦਰ ਖਿੱਚ ਕੇ ਸੁੱਟ ਦਿੱਤੀ ਅਤੇ ਕੁਹਾੜੀ ਨਾਲ ਦਰਗਾਹ ਦੀਆਂ ਕੰਧਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਇੱਕ ਇੱਕ ਇੱਟ ਡਿੱਗਦੀ ਗਈ ਅਤੇ ਪਿੰਡ ਵਾਸੀ ਚੀਕਦੇ ਰਹੇ, "ਤੂੰ ਪਾਪ ਕਰ ਰਿਹਾ ਹੈ, ਨਿਗਾਹੇ ਵਾਲਾ ਪੀਰ ਤੈਨੂੰ ਸਜ਼ਾ ਦੇਣਗੇ।" ਜਦੋਂ ਆਖਰੀ ਕੰਧ ਡਿੱਗੀ ਤਾਂ ਜ਼ਮੀਨ ਵਿੱਚੋਂ ਇੱਕ ਪੁਰਾਣਾ ਮਟਕਾ ਨਿਕਲਿਆ। ਹਰਮਨ ਨੇ ਮਟਕੇ ਨੂੰ ਚੁੱਕਿਆ ਅਤੇ ਘਰ ਵੱਲ ਚੱਲ ਪਿਆ। ਪਿੰਡ ਵਾਸੀ ਹੈਰਾਨ ਅਤੇ ਉਤਸੁਕ ਤੇ ਉਸ ਦੇ ਪਿੱਛੇ ਪਿੱਛੇ ਗਏ। ਘਰ ਪਹੁੰਚ ਕੇ ਹਰਮਨ ਨੇ ਮਟਕਾ ਖੋਲ੍ਹਿਆ। ਜਦੋਂ ਉਸਨੇ ਮਟਕੇ ਦਾ ਢੱਕਣ ਹਟਾਇਆ ਤਾਂ ਸਾਰੇ ਦੰਗ ਰਹਿ ਗਏ। ਮਟਕੇ ਦੇ ਵਿੱਚ ਸੋਨੇ ਦੇ ਸਿੱਕੇ, ਹੀਰੇ ਅਤੇ ਕੀਮਤੀ ਪੱਥਰ ਸਨ। ਇੱਕ ਖਜ਼ਾਨਾ ਜੋ ਕਿ ਸਦੀਆਂ ਤੋਂ ਦਰਗਾਹ ਦੇ ਹੇਠ ਦੱਬਿਆ ਹੋਇਆ ਸੀ। ਹਰਮਨ ਨੇ ਪਿੰਡ ਵਾਸੀਆਂ ਵੱਲ ਦੇਖਿਆ ਤੇ ਕਿਹਾ ਕਿ ਤੁਸੀਂ ਸਾਰੇ ਨਿਗਾਹ ਵਾਲੇ ਪੀਰ ਦੀ ਪੂਜਾ ਕਰਦੇ ਸੀ, ਪਰ ਇਸ ਦੇ ਹੇਠਾਂ ਤਾਂ ਖਜ਼ਾਨਾ ਦੱਬਿਆ ਸੀ। ਇਹ ਪੀਰ ਨਹੀਂ, ਸ਼ਰਧਾ ਦਾ ਸ਼ੋਸ਼ਣ ਸੀ। ਪਿੰਡ ਵਾਲੇ ਚੁੱਪ ਸਨ। ਬਹੁਤ ਸਾਰੇ ਲੋਕ ਸ਼ਰਮਿੰਦਗੀ ਮਹਿਸੂਸ ਕਰ ਰਹੇ ਸਨ ਅਤੇ ਪਿੰਡ ਦੇ ਵਿੱਚ ਇਹ ਘਟਨਾ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਸਨ। ਹਰਮਨ ਨੇ ਅੱਗੇ ਕਿਹਾ ਕਿ ਇਹ ਤਾਂ ਮਿਰਗ ਦੀ ਕਸਤੂਰੀ ਵਾਲੀ ਗੱਲ ਹੈ ਕਿ ਖਜ਼ਾਨਾ ਤਾਂ ਸਾਡੇ ਅੰਦਰ ਹੈ, ਪਰ ਅਸੀਂ ਉਸ ਨੂੰ ਬਾਹਰ ਲੱਭਦੇ ਫਿਰਦੇ ਹਾਂ। ਜਿਵੇਂ ਮਿਰਗ ਮਿਰਗ ਨੂੰ ਆਪਣੇ ਆਪ ਹੀ ਇੱਕ ਖੁਸ਼ਬੂ ਆਉਂਦੀ ਹੈ, ਪਰ ਉਹ ਖੁਸ਼ਬੂ ਉਸ ਨੂੰ ਆਪਣੇ ਅੰਦਰੋਂ ਹੀ ਆਉਂਦੀ ਹੈ, ਪਰ ਉਹ ਲੱਭਦਾ ਉਸ ਨੂੰ ਬਾਹਰ ਫਿਰਦਾ ਹੈ। ਬਾਅਦ ਵਿੱਚ ਪਿੰਡ ਦੇ ਬਜ਼ੁਰਗਾਂ ਨੇ ਦੱਸਿਆ ਕਿ ਸਦੀਆਂ ਪਹਿਲਾਂ ਇੱਕ ਫਕੀਰ ਜੋ ਕਿ ਖੇੜਾਪੁਰ ਵਿੱਚ ਰਹਿੰਦਾ ਸੀ ਅਤੇ ਉਹ ਨਿਗਾਹੇ ਵਾਲੇ ਪੀਰ ਦੀ ਸੇਵਾ ਕਰਦਾ ਸੀ, ਜਿਸ ਨੇ ਸ਼ਰਧਾਲੂਆਂ ਦੀਆਂ ਚੜ੍ਹਤਾਂ ਨਾਲ ਅਥਾਹ ਸੰਪਤੀ ਇਕੱਠੀ ਕੀਤੀ। ਮੌਤ ਤੋਂ ਪਹਿਲਾਂ ਉਸਨੇ ਆਪਣਾ ਖਜ਼ਾਨਾ ਮਟਕੇ ਵਿੱਚ ਭਰ ਕੇ ਦਰਗਾਹ ਦੇ ਹੇਠਾਂ ਦੱਬ ਦਿੱਤਾ ਸੀ ਅਤੇ ਜਿੰਦਾ ਸਮਾਧੀ ਲੈ ਲਈ ਸੀ। ਲੋਕਾਂ ਨੇ ਉਸ ਨੂੰ ਪੀਰ ਮੰਨ ਲਿਆ ਸੀ ਅਤੇ ਦਰਗਾਹ ਬਣ ਗਈ। ਹਰਮਨ ਨੇ ਖਜ਼ਾਨੇ ਨਾਲ ਆਪਣੀ ਜ਼ਿੰਦਗੀ ਸਵਾਰ ਲਈ। ਉਸਨੇ ਪਿੰਡ ਦੇ ਬਾਜ਼ਾਰ ਵਿੱਚ ਇੱਕ ਦੁਕਾਨ ਖੋਲ੍ਹੀ, ਜ਼ਮੀਨ ਖਰੀਦੀ ਅਤੇ ਘਰ ਦੇ ਹਾਲਾਤ ਸੁਧਾਰੇ। ਪਰ ਉਸ ਦੀ ਸਭ ਤੋਂ ਵੱਡੀ ਜਿੱਤ ਸੀ ਕਿ ਉਸ ਦੀ ਗੁਰਬਾਣੀ ਵਿੱਚ ਅਟਲ ਵਿਸ਼ਵਾਸ ਅਤੇ ਹਿੰਮਤ। ਉਸ ਨੇ ਪਿੰਡ ਵਾਸੀਆਂ ਨੂੰ ਸਮਝਾਇਆ ਕਿ ਚੰਗੇ ਮਾੜੇ ਦਿਨ ਕਰਮਾਂ ਅਨੁਸਾਰ ਆਉਂਦੇ ਨੇ, ਸੱਚਾ ਸੁੱਖ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਹੈ। ਹਰਮਨ ਦੀ ਕਹਾਣੀ ਨੇ ਪਿੰਡ ਦੇ ਬਾਹਰ ਵੀ ਪ੍ਰੇਰਣਾ ਦਿੱਤੀ। ਉਹ ਇੱਕ ਸਫਲ ਨੌਜਵਾਨ ਬਣਿਆ ਅਤੇ ਗੁਰਬਾਣੀ ਦੇ ਰਾਹ ਤੇ ਚੱਲਦਾ ਰਿਹਾ। ਤੇ ਅੱਜ ਵੀ ਲੋਕਾਂ ਨੂੰ ਕਹਿੰਦਾ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਆਪਣੇ ਗੁਰੂ ਦੇ ਉੱਪਰ ਵਿਸ਼ਵਾਸ ਰੱਖੋ, ਸੱਚ ਦੀ ਤਾਕਤ ਦੇ ਉੱਪਰ ਇੱਕ ਗਵਾਹੀ ਦੇ ਕੇ ਚੱਲੋ। ਹਰਮਨ ਦੀ ਯਾਤਰਾ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਕਹਾਣੀ ਨੂੰ ਦੋਸਤਾਂ ਮਿੱਤਰਾਂ ਦੇ ਵਿੱਚ ਵੱਧ ਤੋਂ ਵੱਧ ਸਾਂਝਾ ਵੀ ਕਰੋ ਤਾਂ ਜੋ ਗੁਰਬਾਣੀ ਦੀ ਰੋਸ਼ਨੀ ਹਰ ਕਿਸੇ ਦਿਲ ਵਿੱਚ ਜਾਗ ਸਕੇ ਅਤੇ ਅੰਧ ਵਿਸ਼ਵਾਸ ਸਾਰਿਆਂ ਦੇ ਮਨਾਂ ਦੇ ਵਿੱਚੋਂ ਦੂਰ ਹੋ ਸਕੇ। ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।